Welcome. ਸਾਰਿਆਂ ਤੋਂ ਪਹਿਲਾਂ ਸਾਰੀ YouTube family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Welcome, ਆਓ ਜੀ ਆਇਆਂ ਨੂੰ। ਸਾਰੇ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ, ਨੋਟੀਫਿਕੇਸ਼ਨ ਔਨ ਰੱਖਣਾ, ਕਿਉਂਕਿ ਜੋ ਵੀ ਮੈਂ ਵੀਡੀਓ ਪਾਵਾਂ ਤੇ ਤੁਹਾਡੇ ਕੋਲੇ ਪਹੁੰਚ ਸਕੇ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵਧੀਆ ਲੱਗੇ ਤਾਂ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਪੈਰਦਾਨ ਕਿਸ ਤਰ੍ਹਾਂ ਬਣਾਈਦਾ ਹੈ। ਇਹ ਆਪਾਂ ਪੈਰਦਾਨ ਬਣਾਇਆ ਹੈ, ਬਣਾਉਂਦਿਆਂ ਨੂੰ ਤਾਂ ਹੋ ਗਏ ਇਸ ਨੂੰ ਪੰਜ ਦਿਨ, ਤੇ ਅੱਜ ਇਹ ਥੋੜ੍ਹਾ ਬਣ ਗਿਆ ਤੇ ਕੰਪਲੀਟ ਵੀ ਹੋਣ ਤੇ ਆਇਆ। ਤੇ ਮੇਰੇ ਬੈਠੀ ਬੈਠੀ ਦੇ ਮਨ ਦੇ ਵਿੱਚ ਆਇਆ, ਕਿਉਂ ਨਾ ਇਹ ਤੁਹਾਨੂੰ ਵੀ ਦੱਸਿਆ ਜਾਵੇ, ਤੁਸੀਂ ਵੀ ਘਰ ਇਸ ਤਰ੍ਹਾਂ ਤਿਆਰ ਕਰੋ ਪੁਰਾਣੇ ਕੱਪੜਿਆਂ ਤੋਂ ਪੈਰਦਾਨ, ਤੇ ਬਹੁਤ ਵਧੀਆ ਬਣਦਾ ਹੈ ਤੇ ਬਹੁਤ ਮਜ਼ਬੂਤ ਹੁੰਦਾ ਹੈ। ਜੋ ਆਪਾਂ ਬਾਜ਼ਾਰ ਵਿੱਚੋਂ ਲਿਆਉਂਦੇ ਹਾਂ, ਉਹ ਇੰਨਾ ਵਧੀਆ ਵੀ ਨਹੀਂ ਬਣਿਆ ਹੁੰਦਾ ਤੇ ਇੰਨਾ ਮਜ਼ਬੂਤ ਵੀ ਨਹੀਂ ਹੁੰਦਾ, ਤੇ ਇਹ ਆਪਾਂ ਹੱਥੀਂ ਤਿਆਰ ਕੀਤਾ ਹੈ। ਪਹਿਲਾਂ ਇਸ ਤਰ੍ਹਾਂ ਗੋਲ ਘੇਰਾ ਇਸ ਤੋਂ ਸਟਾਰਟ ਕਰ ਲੈਣਾ, ਠੀਕ ਹੈ। ਤੁਸੀਂ ਰੰਗ ਬਰੰਗੇ ਕੱਪੜੇ ਲਗਾ ਸਕਦੇ ਹੋ, ਜਿਵੇਂ ਪਹਿਲਾਂ ਮੈਂ ਫਿਰੋਜ਼ੀ ਲਗਾਇਆ, ਫਿਰ ਪਿੰਕ ਲਗਾ ਦਿੱਤਾ, ਫਿਰ ਵਾਈਟ ਲਗਾ ਦਿੱਤਾ, ਫਿਰ ਪਿੰਕ ਲਗਾ ਦਿੱਤਾ, ਫਿਰ ਵਾਈਟ, ਫਿਰ ਫਿਰੋਜ਼ੀ। ਜੋ ਆਪਣੇ ਘਰ ਦੇ ਵਿੱਚ ਪੁਰਾਣੇ ਕੱਪੜੇ ਹੁੰਦੇ ਹਨ, ਪਹਿਲਾਂ ਉਸਨੂੰ ਲੰਬੀਆਂ ਲੰਬੀਆਂ ਲੀਰਾਂ ਕੱਟ ਲੈਣੀਆਂ, ਜਿਵੇਂ ਆਪਾਂ ਕੱਪੜਾ ਲੰਬਾ ਲੰਬਾ ਕੱਟ ਲੈਂਦੇ ਆ, ਇਸ ਤਰ੍ਹਾਂ ਇਸ ਤਰ੍ਹਾਂ ਕੱਟ ਲੈਣਾ ਲੰਬਾ ਲੰਬਾ, ਠੀਕ ਹੈ। ਇਸ ਤਰ੍ਹਾਂ ਇਸ ਨੂੰ ਲੰਬਾ ਲੰਬਾ ਕੱਟ ਲਓ। ਲੰਬੇ ਲੰਬੇ ਕੱਟ ਕੇ ਫਿਰ ਇਸ ਨੂੰ ਇੱਥੋਂ ਬਣਾਉਣਾ ਸਟਾਰਟ ਕਰ ਲੈਣਾ ਹੈ ਤੇ ਗੋਲ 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 ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਬਣਾਉਂਦੇ ਬਣਾਉਂਦੇ ਇੱਥੋਂ ਤੱਕ ਆ ਜਾਣਾ। ਜਦੋਂ ਇੱਥੋਂ ਤੱਕ ਆ ਗਏ ਤਾਂ ਮੇਰੇ ਦਿਮਾਗ ਵਿੱਚ ਆਇਆ, ਮੈਂ ਕਿਹਾ ਤੁਹਾਨੂੰ ਵੀ ਦੱਸੀਏ ਵੀ ਮੈਂ ਕਿਸ ਤਰ੍ਹਾਂ ਬਣਾਇਆ ਹੈ। ਆਪਣੇ ਘਰੇ ਪੁਰਾਣੇ ਕੱਪੜੇ ਤਾਂ ਫਟੇ ਪਏ ਹੀ ਹੁੰਦੇ ਹੈ, ਹੈ ਨਾ? ਉਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾ ਲਈਏ ਤੇ ਨਾਲੇ ਤਾਂ ਕੱਪੜਾ ਵੀ ਘਰੇ ਪਏ ਹੁੰਦੇ ਆ ਵਾਧੂ, ਉਸ ਲੱਗ ਜਾਂਦੇ ਆ, ਕੋਈ ਨਾ ਕੋਈ ਚੀਜ਼ ਬਣ ਜਾਂਦੀ ਹੈ, ਨਾਲੇ ਇਹ ਵਧੀਆ ਹੁੰਦਾ। ਇਸ ਦੀ ਗੰਢ ਇਸ ਤਰ੍ਹਾਂ ਲਗਾਉਣੀ ਹੈ, ਜਿਵੇਂ ਇਹ ਛੇਦ ਬਣਿਆ ਹੈ, ਇਸ ਨੂੰ ਇਸ ਦੇ ਵਿੱਚ ਦੀ ਇਸ ਤਰ੍ਹਾਂ ਕੱਢ ਦੇਣਾ। ਮੈਂ ਹੁਣ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਬਣਾਉਣਾ ਹੈ। ਦੇਖੋ, ਬਣ ਗਈ ਨਾ ਇਹ ਗੱਠ, ਇਹ ਬਣ ਗਈ। ਥੋੜ੍ਹਾ ਢਿੱਲਾ ਰੱਖਣਾ, ਜ਼ਿਆਦਾ ਲੂਜ਼ ਵੀ ਨਹੀਂ ਰੱਖਣਾ ਤੇ ਜ਼ਿਆਦਾ ਟਾਈਟ ਵੀ ਨਹੀਂ, ਕਿਉਂਕਿ ਦੂਸਰਾ ਅੱਗੇ ਜਦੋਂ ਆਪਣਾ ਗੇੜ ਆਏਗਾ ਤਾਂ ਇਹਦੇ ਵਿੱਚ ਦੀ ਹੀ ਆਪਾਂ ਲੰਘਾਉਣਾ ਹੈ। ਫਿਰ ਇਸ ਨੂੰ ਇਸ ਤਰ੍ਹਾਂ ਦੂਸਰੇ ਵਿੱਚ ਦੀ ਇਸ ਤਰ੍ਹਾਂ ਇਸ ਤਰ੍ਹਾਂ ਲੰਘਾਉਣਾ ਹੈ। ਇਸ ਤਰ੍ਹਾਂ ਇਸ ਨੂੰ ਕਰਕੇ ਦੇਖਿਆ ਨਾ, ਆ ਗਈ ਨਾ, ਤੁਹਾਨੂੰ ਸਮਝ ਆ ਰਹੀ ਹੈ ਨਾ? ਫਿਰ ਇਸ ਤਰ੍ਹਾਂ ਇਸ ਨੂੰ ਇਹਦੇ ਵਿੱਚ ਦੀ ਐਵੇਂ ਕਰ ਦੇਣਾ। ਇਹ ਮੈਂ ਕੋਈ ਸੂਈ ਨਹੀਂ ਲਈ, ਕੋਈ ਸਿਲਾਈ ਨਹੀਂ ਲਈ, ਬਸ ਹੱਥਾਂ ਦੇ ਨਾਲ ਹੀ ਬੈਠੀ ਬੈਠੀ ਨੇ ਤਿਆਰ ਕੀਤਾ ਹੈ। ਦੇਖੋ ਇਸ ਤਰ੍ਹਾਂ। ਫਿਰ ਇਸ ਨੂੰ ਇਸ ਤਰ੍ਹਾਂ ਕਰ ਲੈਣਾ ਹੈ, ਇਹ ਅੱਗੇ ਰੱਖਣਾ ਹੈ। ਅੱਗੇ ਰੱਖ ਕੇ ਇਸ ਨੂੰ ਇਸ ਤਰ੍ਹਾਂ ਜੋ ਇਹ ਛੇਦ ਹੈ ਇਸ ਵਿੱਚ ਦੀ ਫਿਰ ਲੰਘਾ ਦਿਓ।
ਇਸ ਤਰ੍ਹਾਂ ਇਸ ਨੂੰ ਇਹਦੇ ਵਿੱਚ ਦੀ ਲੰਘਾ ਦਿਓ। ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਜਾਵੇ ਤਾਂ ਕਰਕੇ ਮੈਂ ਹੌਲੀ ਹੌਲੀ ਕਰਕੇ ਤੁਹਾਨੂੰ ਦੱਸ ਰਹੀ ਹਾਂ, ਕਿਉਂਕਿ ਤੁਸੀਂ ਵੀ ਘਰੇ ਤਿਆਰ ਕਰ ਲਵੋ ਅਤੇ ਫਿਰ ਮੈਨੂੰ ਕਮੈਂਟ ਕਰਕੇ ਦੱਸੋ ਵੀ ਹਾਂਜੀ ਕਿਸ ਤਰ੍ਹਾਂ ਦਾ ਬਣਿਆ। ਦੇਖੋ, ਇਹ ਥੋੜ੍ਹਾ ਲੂਜ਼ ਰੱਖਿਆ ਨਾ, ਫਿਰ ਅਗਲਾ ਛੇਦ ਇਸ ਦੇ ਵਿੱਚ ਦੀ ਹੀ ਲੰਘਾਉਣਾ ਹੈ ਆਪਾਂ। ਫਿਰ ਇਹ ਇਸ ਤਰ੍ਹਾਂ ਅੱਗੇ ਕਰਕੇ ਦਿਸ ਰਿਹਾ ਨਾ ਤੁਹਾਨੂੰ, ਥੋੜ੍ਹਾ ਨੇੜੇ ਕਰਕੇ ਦਿਖਾਵਾਂ। ਫਿਰ ਇਹਦੇ ਵਿੱਚ ਦੀ ਇਸ ਤਰ੍ਹਾਂ ਲੰਘਾ ਦੇਣਾ ਹੈ। ਇਸ ਨੂੰ ਅੱਗੇ ਰੱਖਣਾ, ਇਸ ਤਰ੍ਹਾਂ ਇਸ ਦੇ ਵਿੱਚ ਦੀ ਇਸ ਤਰ੍ਹਾਂ ਲੰਘਾ ਦੇਣਾ ਹੈ। ਦੇਖੋ, ਇਸ ਤਰ੍ਹਾਂ ਜਦੋਂ ਲੰਘਾਵਾਂਗੇ ਇਸ ਤਰ੍ਹਾਂ ਬਣ ਰਿਹਾ। ਦੇਖੋ, ਥੋੜ੍ਹਾ ਨੇੜੇ ਕਰਕੇ ਦਿਖਾਵਾਂ ਤੁਹਾਨੂੰ, ਇਸ ਤਰ੍ਹਾਂ ਕੁੰਡੀਆਂ ਜਿਹੀਆਂ ਬਣ ਜਾਣਗੀਆਂ। ਦੇਖੋ, ਫਿਰ ਇਸ ਤਰ੍ਹਾਂ ਦਿਖਾ ਦਿਓ। ਇਹ ਤਾਂ ਮੇਰਾ ਕੰਪਲੀਟ ਹੋਇਆ ਹੀ ਪਿਆ ਸੀ, ਕੱਲ੍ਹ ਮੇਰੇ ਬੈਠੀ ਬੈਠੀ ਦੇ ਮਨ ਦੇ ਵਿੱਚ ਆਇਆ, ਮੈਂ ਕਿਹਾ ਕਿਉਂ ਨਾ ਤੁਹਾਨੂੰ ਵੀ ਦਿਖਾਈਏ। ਦੇਖੋ, ਇਸ ਤਰ੍ਹਾਂ ਬਣ ਗਈ ਨਾ ਛੇਦ। ਫਿਰ ਇਹ ਇਸ ਤਰ੍ਹਾਂ ਇਹ ਜਦੋਂ ਕਾਲੀ ਰੌਂਡ ਉੱਪਰ ਦੀ ਇਸ ਤਰ੍ਹਾਂ ਲੱਗ ਜਾਏਗੀ ਤਾਂ ਇਹ ਵਧੀਆ ਲੱਗੇਗਾ ਅਤੇ ਸੋਹਣਾ ਲੱਗੇਗਾ ਕਾਲੇ ਨਾਲ। ਇਹ ਪੈਰਦਾਨ ਹੈ, ਕਿਉਂਕਿ ਆਪਣੇ ਘਰ ਕੱਪੜੇ ਤਾਂ ਸਭ ਦੇ ਹੀ ਪਏ ਹੁੰਦੇ ਆ, ਆਪਾਂ ਸੁੱਟ ਦਿੰਦੇ ਹਾਂ, ਗਰੀਬਾਂ ਨੂੰ ਦੇ ਦਿੰਦੇ ਹਾਂ। ਗਰੀਬਾਂ ਨੂੰ ਤਾਂ ਚਲੋ ਦੇਣੇ ਹੀ ਚਾਹੀਦੇ ਆ, ਪਰ ਇਹਨਾਂ ਨੂੰ ਆਪਾਂ ਪੁਰਾਣੇ ਕੱਪੜਿਆਂ ਨੂੰ ਵਰਤੋਂ ਵਿੱਚ ਵੀ ਲਿਆ ਸਕਦੇ ਹਾਂ। ਦੇਖੋ, ਤੁਹਾਨੂੰ ਸਮਝ ਆਈ ਹੈ ਨਾ? ਜੇ ਸਮਝ ਨਾ ਆਈ ਤਾਂ ਮੈਨੂੰ ਫਿਰ ਤੁਸੀਂ ਦੱਸ ਦੇਣਾ। ਵੈਸੇ ਤੁਸੀਂ ਇਹ ਵੀਡੀਓ ਕੱਢੋਗੇ ਤਾਂ ਤੁਹਾਨੂੰ ਪਤਾ ਹੀ ਲੱਗ ਜਾਣਾ। ਥੋੜ੍ਹਾ ਮੁਸ਼ਕਲ ਨਾਲ ਨਿਕਲਦਾ ਹੈ, ਤਾਂ ਕਿ ਢਿੱਲਾ ਰੱਖੋ। ਜਦੋਂ ਆਪਾਂ ਢਿੱਲਾ ਰੱਖਾਂਗੇ ਤਾਂ ਨਾ ਜਲਦੀ ਨਿਕਲ ਜਾਂਦਾ ਇਹ ਵਿੱਚ ਦੀ। ਫਿਰ ਐਵੇਂ ਆ ਨਾ, ਐਵੇਂ ਕੱਪੜਾ ਨਿਕਲਿਆ ਜਿਵੇਂ ਆ ਗੋਲ ਰੱਖੇ, ਇਹਦੇ ਵਿੱਚ ਦੀ ਐਵੇਂ ਕੱਢ ਦੇਣਾ ਇਹਨੂੰ। ਆਹ ਦੇਖੋ, ਕੁੰਡੀਆਂ ਜਿਹੀਆਂ ਬਣ ਰਹੀਆਂ ਨਾ, ਇਸ ਤਰ੍ਹਾਂ ਬਣ ਜਾਣਗੀਆਂ। ਇਹ ਸਾਰਾ ਹੀ ਮੈਂ ਇਸ ਤਰ੍ਹਾਂ ਹੀ ਬਣਾਇਆ ਹੈ। ਦੇਖੋ, ਤੁਹਾਨੂੰ ਨੇੜੇ ਕਰਕੇ ਦਿਖਾਈਏ। ਦੇਖੋ ਕਿਵੇਂ ਲੱਗਾ ਤੁਹਾਨੂੰ ਇਹ। ਹੁਣ ਇਹ ਇਸ ਤਰ੍ਹਾਂ ਆ ਜਾਣਾ ਜੋ ਮੈਂ ਤੁਹਾਨੂੰ ਦਿਖਾਇਆ ਹੈ। ਇਹ ਪੂਰੇ ਉੱਪਰ ਦੀ ਮੈਂ ਇਸ ਤਰ੍ਹਾਂ ਕਾਲੇ ਨਾਲ ਹੀ ਕਰ ਦੇਵਾਂਗੀ। ਦੇਖੋ ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਜੇ ਤੁਹਾਨੂੰ ਸਮਝ ਲੱਗ ਗਈ ਹੋਈ ਤਾਂ ਮੈਨੂੰ ਜ਼ਰੂਰ ਦੱਸਣਾ। ਇਸ ਤੋਂ ਅੱਗੇ ਵੀਡੀਓ ਆਏਗੀ, ਨੋਟੀਫਿਕੇਸ਼ਨ ਔਨ ਰੱਖਣਾ। ਜੋ ਵੀ ਮੈਂ ਘਰ ਦੇ ਵਿੱਚ ਕੰਮ ਕਰਦੀ ਹਾਂ, ਕੁਛ ਵੀ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹਾਂ ਕਿ ਮੈਂ ਤੁਹਾਨੂੰ ਵੀ ਦੱਸ ਸਕਾਂ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ।